ਬਾਣੀ ਨਾਲ ਨਾਲ ਪੜ੍ਹਦੇ ਜਾਈਦਾ ਅਤੇ ਉਹ ਬਾਣੀ ਦੇ ਨਾਲ ਇੱਕ ਤਾਂ ਐਸਾ ਵਿੱਚ ਰੁੱਝ ਜਾਈਦਾ ਕਿ ਕਈ ਵੇਲੇ ਕੋਈ ਥਕਾਵਟ ਹੋਈ ਵੀ ਹੁੰਦੀ ਤਾਂ ਉਹ ਵੀ ਮਹਿਸੂਸ ਨਹੀਂ ਹੁੰਦੀ, ਕਿਉਂਕਿ ਇਹ ਵੀ ਇੱਕ ਕੁਦਰਤ ਦਾ ਹੀ ਕੰਮ ਹੈ ਜੋ ਜ਼ਿੰਮਾ ਕੁਦਰਤ ਨੇ ਸਾਡੇ ਪਰਿਵਾਰ ਨੂੰ ਲਾਇਆ ਹੋਇਆ, ਮੇਰੇ ਪਿਤਾ ਜੀ ਨੂੰ, ਮੈਨੂੰ ਲਾਇਆ ਹੋਇਆ। ਤੋ ਇਹ ਬਾਣੀ ਦਾ ਜੋ ਸਾਰਾ ਨਾਲ ਨਾਲ ਹੈ, ਇਹ ਚੱਲਦਾ ਹੀ ਰਹਿੰਦਾ ਹੈ। ਭਾਜੀ ਕੋਸ਼ਿਸ਼ ਕਰੀਦੀ ਹੈ ਕਿ ਅੱਜ ਮੋਬਾਈਲਾਂ ਨੂੰ ਛੱਡ ਕੇ ਜੇਕਰ ਬੱਚਾ ਮਿੱਟੀ ਨਾਲ ਮਿੱਟੀ ਹੋਣ ਦੀ ਕੋਸ਼ਿਸ਼ ਕਰਦਾ ਤਾਂ ਕਈ ਵਾਰੀ ਇਸ ਚੀਜ਼ ਤੋਂ ਸੰਕੋਚ ਕਰੀਦਾ ਕਿ ਨਹੀਂ ਕੋਈ ਗੱਲ ਨਹੀਂ, ਵੱਧ ਤੋਂ ਵੱਧ ਕੱਪੜੇ ਗੰਦੇ ਹੋ ਜਾਣਗੇ, ਕੋਈ ਗੱਲ ਨਹੀਂ। ਪਰ ਬੱਚਾ ਜੋ ਅਸੀਂ ਆਪ ਕਰ ਰਹੇ ਹਾਂ, ਅਗਰ ਬੱਚਾ ਉਸੇ ਚੀਜ਼ ਨੂੰ ਲਰਨ ਕਰਕੇ ਤਾਂ ਇਸ ਵਾਤਾਵਰਨ ਦੀ ਸਾਂਭ ਸੰਭਾਲ ਵਿੱਚ ਇੱਕ ਛੋਟੀਆਂ ਛੋਟੀਆਂ ਪੈੜਾਂ ਜ਼ਰੂਰ ਲ- ਲਏਗਾ ਤਾਂ ਅੱਗੋਂ ਵੱਡੇ ਕਦਮ ਵੀ ਜ਼ਰੂਰ ਪੁੱਟੇਗਾ। ਜੋ ਸਾਡਾ ਰੰਗਲਾ ਪੰਜਾਬ ਹੈ ਉਹ ਇੱਥੇ ਹੀ ਅਸੀਂ ਆਪਣਾ ਸਵਾਰੀਏ, ਕਿਉਂਕਿ ਪਰਿਵਾਰ ਦੇ ਵਿੱਚ ਜਦੋਂ ਅਸੀਂ ਆਪਣੇ ਜੀਆਂ ਦੇ ਵਿੱਚ ਰਹਿੰਦੇ ਹਾਂ ਤਾਂ ਜੋ ਖੁਸ਼ਹਾਲੀ ਇੱਥੇ ਮਾਣਦੇ ਹਾਂ ਉਹ ਸ਼ਾਇਦ ਬਾਹਰ ਜਾ ਕੇ ਨਹੀਂ ਸਾਨੂੰ ਸਕੂਨ ਮਿਲਦਾ। ਜੀ ਇਸ ਤਰੀਕੇ ਨਾਲ ਹੈ ਕਿ ਜਦੋਂ ਇਹ ਚੀਜ਼ ਸ਼ੁਰੂ ਕੀਤੀ ਹੈ ਜਾਂ ਇਹਦੇ ਵਿੱਚ ਬਹੁਤ ਸਾਰੀਆਂ ਐਸੀਆਂ ਚੀਜ਼ਾਂ ਕੀਤੀਆਂ ਹੁੰਦੀਆਂ ਨੇ ਤਾਂ ਮਨ ਦੇ ਵਿੱਚ ਉਹ ਚੇਟਕ ਲੱਗੀ ਰਹਿੰਦੀ ਹੈ ਕਿ ਜਾ ਕੇ ਇਹ ਚੀਜ਼ ਕਰਨੀ ਹੈ, ਨਹੀਂ ਕਦੋਂ ਕਰਨੀ ਹੈ, ਕਿਵੇਂ ਕਰਨੀ ਹੈ, ਉਹ ਮਨ ਦੇ ਵਿੱਚ ਚੱਲਦੀ ਰਹਿੰਦੀ ਹੈ। ਫਿਰ ਸਮਾਂ ਵੀ ਉਸ ਤਰੀਕੇ ਨਾਲ ਕੱਢ ਹੀ ਲਈਦਾ ਆਪਣੇ ਪੇਸ਼ੇ ਦੇ ਵਿੱਚੋਂ। ਜਦੋਂ ਥੋੜ੍ਹਾ ਜਿਹਾ ਪਿੱਛੇ ਲਾਸਟ ਵਿੱਚ ਆ ਕੇ ਥੋੜ੍ਹਾ ਜਿਵੇਂ ਸ਼ਾਮ ਦੇ ਸਮੇਂ ਫ੍ਰੀ ਹੋਈਦਾ ਵਾ ਤਾਂ ਜ਼ਰੂਰ ਉਦੋਂ ਇਹਨੂੰ ਕਰ ਲਈਦਾ ਜੀ। ਜਿਹਦੇ ਵਿੱਚ ਮੈਂ ਇਹ ਸਾਰੇ ਬੂਟੇ ਜੋ ਤਿਆਰ ਕੀਤੇ ਨੇ ਆਪ ਹੀ ਬੀਜ ਤੋਂ ਆਪ ਹੀ ਸਾਰੇ ਪੈਕਟ ਭਰ ਕੇ ਖੁਦ ਮੈਂ ਅਤੇ ਮੇਰੇ ਫਾਦਰ ਇਹ ਸਾਰੀ ਜੋ ਤੁਸੀਂ ਅੱਜ ਵੰਨਗੀ ਦੇਖ ਰਹੇ ਹੋ ਫੁੱਲਾਂ ਦੀ, ਇਹ ਗੁਰੂ ਸਾਹਿਬ ਨੇ ਸਾਡੇ ਕੋਲ ਸੇਵਾ ਲਿੱਤੀ, ਇੱਕ ਸੇਵਾ ਸਾਡੇ ਜ਼ਿੰਮੇ ਲਾਈ ਹੈ।
ਕੁਦਰਤ ਦੀ ਗੋਦ ਅੰਮ੍ਰਿਤਸਰ ਦੇ ਵਿੱਚ ਰਹਿਣ ਵਾਲਾ ਇਹ ਕੰਪਿਊਟਰ ਮਾਸਟਰ ਜਿਵੇਂ ਬੱਚਿਆਂ ਨੂੰ ਕੰਪਿਊਟਰ ਸਿਖਾਉਂਦਾ ਹੈ, ਉਵੇਂ ਹੀ ਫੁੱਲਾਂ ਨੂੰ ਬੱਚਿਆਂ ਵਾਂਗ ਰੱਖਦਾ ਹੈ। ਪੰਜ ਸਾਲ ਹੋ ਚੁੱਕੇ ਨੇ ਇਸ ਨੂੰ ਬੂਟਿਆਂ ਦੀ, ਫੁੱਲਾਂ ਦੀ ਦੇਖ ਰੇਖ ਕਰਦਿਆਂ ਨੂੰ ਅਤੇ ਸੱਤ ਸਾਲ ਦਾ ਇਹਨਾਂ ਦਾ ਇੱਕ ਬੱਚਾ ਵੀ ਹੈ ਜੋ ਬੂਟਿਆਂ ਦੇ ਵਿੱਚ ਇੰਜ ਰੁੱਝਿਆ ਰਹਿੰਦਾ ਹੈ ਜਿਵੇਂ ਉਸ ਦੇ ਨਾਲ ਖੇਡਣ ਵਾਲੇ ਉਸ ਦੇ ਦੋਸਤ ਹੋਣ। ਕਿਉਂਕਿ ਅਸੀਂ ਅਕਸਰ ਹੀ ਸੁਣਦੇ ਹਾਂ ਕਿ ਜੋ ਮਾਪੇ ਕਰਦੇ ਨੇ ਉਹੀ ਬੱਚੇ ਕਰਦੇ ਨੇ। ਸੋ ਇਸ ਘਰ ਦੇ ਵਿੱਚ ਬਜ਼ੁਰਗ ਅਤੇ ਉਹਨਾਂ ਦਾ ਬੇਟਾ ਤੇ ਉਹਨਾਂ ਦਾ ਪੋਤਾ ਤਿੰਨੇ ਹੀ ਫੁੱਲਾਂ ਦੀ ਦੇਖ ਰੇਖ ਕਰਦੇ ਨੇ। ਘਰ ਦੇ ਵਿੱਚ ਬਗੀਚਾ ਬਣਾਇਆ ਹੋਇਆ ਹੈ। ਖਾਸ ਕਰਕੇ ਜੇਕਰ ਗੱਲ ਕਰੀਏ ਕਰੋਨਾ ਕਾਲ ਦੀ ਤਾਂ ਇਹਨਾਂ ਬੂਟਿਆਂ ਨੇ ਬਹੁਤ ਸਾਥ ਦਿੱਤਾ ਇਸ ਪਰਿਵਾਰ ਦਾ। ਕਰੋਨਾ ਕਾਲ ਦੇ ਵਿੱਚ ਜਿੱਥੇ ਲੋਕਾਂ ਨੂੰ ਆਕਸੀਜਨ ਸਿਲੰਡਰਾਂ ਦੀ ਕਮੀ ਹੋ ਗਈ ਸੀ, ਤਾਂ ਉੱਥੇ ਹੀ ਇਸ ਘਰ ਦੇ ਵਿੱਚ ਇਹਨਾਂ ਫੁੱਲਾਂ ਨੇ, ਇਹਨਾਂ ਬੂਟਿਆਂ ਨੇ ਪਰਿਵਾਰ ਨੂੰ ਬਚਾਇਆ। ਕਰੋਨਾ ਕਾਲ ਦੇ ਵਿੱਚ ਜਿੱਥੇ ਦੁਨੀਆ ਭਰ ਦੇ ਵਿੱਚ ਮੌਤਾਂ ਹੋ ਰਹੀਆਂ ਸਨ, ਤਾਂ ਉੱਥੇ ਹੀ ਪਰਿਵਾਰ ਦਾ ਇੱਕ ਨਿੱਕਾ ਜਿਹਾ ਸ਼ੌਂਕ ਉਹਨਾਂ ਦੀ ਜਾਨ ਬਚਾ ਗਿਆ। ਅੱਜ ਉਹ ਸ਼ੌਂਕ ਨੂੰ ਪੰਜ ਸਾਲ ਹੋ ਚੁੱਕੇ ਨੇ। ਦਾਦੇ ਦਾ ਇਹ ਸ਼ੌਂਕ ਸੀ, ਦਾਦੇ ਦੇ ਇਸ ਸ਼ੌਂਕ ਨੂੰ ਪਿਤਾ ਨੇ ਸਾਂਭਿਆ ਅਤੇ ਹੁਣ ਪੁੱਤ ਵੀ ਜੋ ਕਿ ਸੱਤ ਸਾਲਾਂ ਦਾ ਹੈ, ਉਹ ਵੀ ਪੂਰਾ ਰੁੱਝਿਆ ਰਹਿੰਦਾ ਹੈ ਇਹਨਾਂ ਫੁੱਲਾਂ ਦੇ ਨਾਲ, ਇਹਨਾਂ ਬੂਟਿਆਂ ਦੇ ਨਾਲ।
ਮੇਰਾ ਨਾਮ ਗਗਨਦੀਪ ਸਿੰਘ ਹੈ ਜੀ। ਸ਼ੁਰੂਆਤ ਭਾਜੀ ਬਹੁਤ ਹੀ ਛੋਟੇ ਲੈਵਲ ਤੇ ਹੋਈ ਸੀ। ਨਰਸਰੀ ਤੋਂ ਲਿਆਂਦੇ ਹੋਏ ਕੁਝ ਫੁੱਲਾਂ ਦੇ ਨਾਲ ਜਿਵੇਂ ਖੇਡਣਾ ਸ਼ੁਰੂ ਕੀਤਾ ਕਹਿ ਸਕਦੇ ਹੋ, ਤੇ ਉਸ ਤੋਂ ਬਾਅਦ ਜਿਵੇਂ ਜਿਵੇਂ ਨੈੱਟ ਤੋਂ ਇਨਫੋਰਮੇਸ਼ਨ ਇਕੱਠੀ ਕਰਨੀ ਸ਼ੁਰੂ ਕੀਤੀ ਇਹਨਾਂ ਫੁੱਲਾਂ ਦੇ ਬਾਰੇ 'ਚ, ਤੇ ਸ਼ੌਂਕ ਦਿਨੋਂ ਦਿਨ ਵੱਧਦਾ ਗਿਆ। ਸੋ ਅੱਜ ਇਹ ਲਗਭਗ ਤੁਸੀਂ ਪਿੱਛੇ ਜੋ ਸਾਰੇ ਫੁੱਲ ਦੇਖ ਰਹੇ ਹੋ, ਇਹ ਲਗਭਗ ਚੌਥਾ ਪੰਜਵਾਂ ਸਾਲ ਮੇਰਾ ਇਹ ਜਾ ਰਿਹਾ, ਜਿਹਦੇ ਵਿੱਚ ਮੈਂ ਇਹ ਸਾਰੇ ਬੂਟੇ ਜੋ ਤਿਆਰ ਕੀਤੇ ਨੇ ਆਪ ਹੀ ਬੀਜ ਤੋਂ, ਆਪ ਹੀ ਸਾਰੇ ਪੈਕਟ ਭਰ ਕੇ ਖੁਦ ਮੈਂ ਤੇ ਮੇਰੇ ਫਾਦਰ ਇਹ ਸਾਰੀ ਜੋ ਤੁਸੀਂ ਅੱਜ ਵੰਨਗੀ ਦੇਖ ਰਹੇ ਹੋ ਫੁੱਲਾਂ ਦੀ, ਇਹ ਗੁਰੂ ਸਾਹਿਬ ਨੇ ਸਾਡੇ ਕੋਲ ਸੇਵਾ ਲਿੱਤੀ, ਇੱਕ ਸੇਵਾ ਸਾਡੇ ਜਿੰਮੇ ਲਾਈ ਹੈ। ਸੋ ਵਾਤਾਵਰਨ ਦੀ ਸਾਂਭ ਸੰਭਾਲ ਦੇ ਨਾਲ ਉਹ ਜਿੰਮਾ ਇੱਕ ਲੈ ਕੇ ਜ਼ਰੂਰ ਸ਼ੁਰੂਆਤ ਕਰ ਚੁੱਕੇ ਹੋਏ ਹਾਂ। ਸੋ ਹੋ ਸਕਦਾ ਪੈੜਾਂ ਦਰ ਪੈੜਾਂ ਇਹਨਾਂ ਦੀ ਹੋਰ ਵੱਧਦੀ ਜਾਵੇ ਜੀ। ਭਾਜੀ ਦਸ ਤੋਂ ਬਾਰਾਂ ਬਾਰਾਂ ਲਗਭਗ ਫੁੱਲ ਦੇ ਇਹ ਮੇਰੇ ਕੋਲ ਵੈਰਾਈਟੀ ਇਸ ਵੇਲੇ ਹੈਗੀ ਹੈ, ਜਿਨ੍ਹਾਂ 'ਚ ਅਸੀਂ ਸੀਜ਼ਨਲ ਫਲਾਵਰ ਦੇ ਵਿੱਚ ਗੱਲ ਕਰੀਏ ਸਰਦੀਆਂ ਦੇ, ਤੇ ਮੈਰੀਗੋਲਡ ਹੈ ਜਿਹਨੂੰ ਗੇਂਦਾ ਕਹਿ ਲਈਦਾ ਵਾ, ਕ੍ਰਿਸੈਂਥਮਮ ਹੈ, ਗੁਲੌਦੀ ਹੈ, ਸੋ ਸਾਲਵੀਆ ਹੈ, ਵਰਬੀਨਾ ਹੈ, ਪਿਟੂਨੀਆ ਹੈ, ਪੈਂਜ਼ੀ ਹੈ, ਕੈਲੰਡੂਲਾ ਹੈ, ਮਤਲਬ ਬਹੁਤ ਸਾਰੀ ਵੈਰਾਈਟੀਆਂ ਨੇ। ਸੋ ਬਾਰਾਂ ਵੈਰਾਈਟੀ ਇਸ ਵੇਲੇ ਮੈਂ ਇੱਥੇ ਲਾ ਚੁੱਕਾ
ਭਾਜੀ, ਆਪਣਾ ਕਿੱਤਾ ਕੀ ਹੈ, ਕੰਮ ਕੀ ਕਰਦੇ ਜੀ ਤੁਸੀਂ?
ਹਾਂ। ਪੇਸ਼ੇ ਵਜੋਂ ਤਾਂ ਮੈਂ ਜੀ ਇੱਕ ਕੰਪਿਊਟਰ ਟੀਚਰ ਹਾਂ, ਅਤੇ ਪਰ ਜਿਵੇਂ ਮੈਂ ਪਹਿਲਾਂ ਦੱਸ ਚੁੱਕਾ ਕਿ ਇੱਕ ਸੇਵਾ ਅਲੱਗ ਤਰ੍ਹਾਂ ਦੀ ਲੱਗ ਚੁੱਕੀ ਹੋਈ ਹੈ, ਸੋ ਉਸੇ ਸੇਵਾ ਨੂੰ ਨਿਭਾਉਣ ਦਾ ਯਤਨ ਕਰ ਰਹੇ ਹਾਂ ਦਿਨੋਂ ਦਿਨ।
ਕਦੀ ਮੁਸ਼ਕਿਲ ਨਹੀਂ ਆਈ ਕੋਈ? ਜਾਂ ਬੱਚਾ ਜਿਵੇਂ ਬ- ਬਗੀਚੇ ਦੇ ਵਿੱਚ ਖੇਲਦਾ ਹੈ, ਬੱਚੇ ਨੂੰ ਵੀ ਕਹਿੰਦੇ ਨੇ ਜਿਵੇਂ ਮਾਪਿਓ ਕਰਦੇ ਨੇ, ਬੱਚਿਆਂ ਨੂੰ ਵੀ ਉਵੇਂ ਅੱਗੇ ਆਦਤ ਪੈਂਦੀ ਹੈ।
ਹਾਂਜੀ ਭਾਜੀ, ਕੋਸ਼ਿਸ਼ ਕਰੀਦੀ ਹੈ ਕਿ ਅੱਜ ਮੋਬਾਈਲਾਂ ਨੂੰ ਛੱਡ ਕੇ ਜੇਕਰ ਬੱਚਾ ਮਿੱਟੀ ਨਾਲ ਮਿੱਟੀ ਹੋਣ ਦੀ ਕੋਸ਼ਿਸ਼ ਕਰਦਾ, ਤਾਂ ਕਈ ਵਾਰੀ ਇਸ ਚੀਜ਼ ਤੋਂ ਸੰਕੋਚ ਕਰੀਦਾ ਕਿ ਨਹੀਂ ਕੋਈ ਗੱਲ ਨਹੀਂ, ਵੱਧ ਤੋਂ ਵੱਧ ਕੱਪੜੇ ਗੰਦੇ ਹੋ ਜਾਣਗੇ, ਕੋਈ ਗੱਲ ਨਹੀਂ। ਪਰ ਬੱਚਾ ਜੋ ਅਸੀਂ ਆਪ ਕਰ ਰਹੇ ਹਾਂ, ਅਗਰ ਬੱਚਾ ਉਸੇ ਚੀਜ਼ ਨੂੰ ਲਰਨ ਕਰਕੇ ਤਾਂ ਇਸ ਵਾਤਾਵਰਨ ਦੀ ਸਾਂਭ ਸੰਭਾਲ ਵਿੱਚ ਇੱਕ ਛੋਟੀਆਂ ਛੋਟੀਆਂ ਪੈੜਾਂ ਜ਼ਰੂਰ ਲ ਲਏਗਾ, ਤਾਂ ਅੱਗੋਂ ਵੱਡੇ ਕਦਮ ਵੀ ਜ਼ਰੂਰ ਪੁੱਟੇਗਾ। ਵੇਖੋ ਜੀ, ਪਹਿਲੀ ਤਾਂ ਗੱਲ ਇਹ ਕਿ ਜਦੋਂ ਪਰਿਵਾਰ ਦਾ ਸਾਥ ਹੁੰਦਾ ਫਿਰ ਹੀ ਇਸ ਤਰ੍ਹਾਂ ਦੇ ਸ਼ੌਂਕ ਜਿਹੜੇ ਨੇ ਉਹ ਨੇਪਰੇ ਚੜ੍ਹਦੇ ਨੇ। ਅਤੇ ਵੱਡੀ ਗੱਲ ਕਿ ਜੋ ਗੁਰੂ ਸਾਹਿਬ ਦੀ ਇਹ ਆਸ਼ੀਰਵਾਦ ਹੈ, ਅਤੇ ਪਿਤਾ ਜੀ ਨਾਲ ਹੁੰਦੇ ਨੇ, ਫਾਦਰ ਨਾਲ ਹੁੰਦੇ ਨੇ, ਅਤੇ ਸਰੀਰਕ ਪੱਖੋਂ ਵੀ ਇੱਕ ਤਰੀਕੇ ਨਾਲ ਐਕਸਰਸਾਈਜ਼ ਹੈਗੀ ਸਾਡੀ। ਇਹ ਇਹ ਪੂਰਾ ਇੱਕ ਜਿੰਮ ਹੀ ਹੈ ਜੀ, ਜਿੱਥੇ ਮਰਜ਼ੀ ਜਦੋਂ ਮਰਜ਼ੀ ਆ ਕੇ ਆਪਣੀ ਐਕਸਰਸਾਈਜ਼ ਦਾ ਕੰਮ ਕਰਨਾ ਸ਼ੁਰੂ ਕਰ ਦਿਓ। ਅਤੇ ਵੱਡੀ ਗੱਲ ਫਿਰ ਜੋ ਜੋ ਕੰਮ ਹੁੰਦਾ ਉਹ ਜਦੋਂ ਡਿਵਾਈਡ ਹੋ ਜਾਂਦਾ ਤਾਂ ਫਿਰ ਆਪਣੇ ਆਪ ਹੀ ਸਾਰਾ ਕੁਝ ਹੋ ਜਾਂਦਾ।
ਜਿਵੇਂ ਤੁਸੀਂ ਦੱਸ ਰਹੇ ਹੋ ਪੰਜ ਕੁ ਸਾਲ ਹੋ ਚੁੱਕੇ ਨੇ ਇਸ ਨੂੰ ਕਰਦੇ, ਸੋ ਕਰੋਨਾ ਦੇ ਵਿੱਚ ਕਾਫੀ ਸਾਥ ਦਿੱਤਾ ਹੋਵੇਗਾ ਇਹਨਾਂ ਬੂਟਿਆਂ ਨੇ ਸਾਹ ਲੈਣ ਦੇ ਵਿੱਚ।
ਹਾਂਜੀ ਬਿਲਕੁਲ ਜੀ, ਬਿਲਕੁਲ ਤੁਸੀਂ ਬਿਲਕੁਲ ਸਹੀ ਕਿਹਾ ਕਿ ਉਹ ਪੀਰੀਅਡ ਇੱਕ ਐਸਾ ਪੀਰੀਅਡ ਸੀ ਜਿਹਨੇ ਸਾਨੂੰ ਸਿਖਾਇਆ ਬਹੁਤ ਕੁਝ ਹੈ। ਮੈਂ ਉਸ ਸਮੇਂ ਨੂੰ ਬਹੁਤ ਹੀ ਲਾਹੇਵੰਦ ਸਮਾਂ ਆਪਣਾ ਮੰਨਦਾ ਕਿ ਉਸ ਸਮੇਂ ਦੌਰਾਨ ਅਸੀਂ ਇੰਨਾ ਕੁਝ ਸਿੱਖਿਆ ਕਿ ਅੱਜ ਜਿਸ ਦੇ ਬਦੌਲਤ ਅਸੀਂ ਇਸ ਚੀਜ਼ ਨੂੰ ਆਪਣੇ ਛੱਤ ਦੇ ਉੱਤੇ ਹੀ ਇੰਪਲੀਮੈਂਟ ਕਰ ਚੁੱਕੇ ਹੋਏ
ਸੋ ਕਿੰਨੇ ਘੰਟੇ ਆਪਣੇ ਕੰਮ ਨੂੰ ਦਿੰਦੇ ਹੋ, ਕਿੰਨੇ ਕੁ ਘੰਟੇ ਬਗੀਚੇ ਨੂੰ ਦਿੰਦੇ ਹੋ ਜੀ?
ਹਾਂ। ਜੀ ਇਸ ਤਰੀਕੇ ਨਾਲ ਹੈ ਕਿ ਜਦੋਂ ਇਹ ਚੀਜ਼ ਸ਼ੁਰੂ ਕੀਤੀ ਹੈ ਜਾਂ ਇਹਦੇ ਵਿੱਚ ਬਹੁਤ ਸਾਰੀਆਂ ਐਸੀਆਂ ਚੀਜ਼ਾਂ ਕੀਤੀਆਂ ਹੁੰਦੀਆਂ ਨੇ, ਤਾਂ ਮਨ ਦੇ ਵਿੱਚ ਉਹ ਚੇਟਕ ਲੱਗੀ ਰਹਿੰਦੀ ਹੈ ਕਿ ਜਾ ਕੇ ਇਹ ਚੀਜ਼ ਕਰਨੀ ਹੈ, ਨਹੀਂ ਕਦੋਂ ਕਰਨੀ ਹੈ, ਕਿਵੇਂ ਕਰਨੀ ਹੈ, ਉਹ ਮਨ ਦੇ ਵਿੱਚ ਚੱਲਦੀ ਰਹਿੰਦੀ ਹੈ। ਫਿਰ ਸਮਾਂ ਵੀ ਉਸ ਤਰੀਕੇ ਨਾਲ ਕੱਢ ਹੀ ਲਈਦਾ ਆਪਣੇ ਪੇਸ਼ੇ ਦੇ ਵਿੱਚੋਂ। ਜਦੋਂ ਥੋੜ੍ਹਾ ਜਿਹਾ ਪਿੱਛੇ ਲਾਸਟ ਵਿੱਚ ਆ ਕੇ ਥੋੜ੍ਹਾ ਜਿਵੇਂ ਸ਼ਾਮ ਦੇ ਸਮੇਂ ਫ੍ਰੀ ਹੋਈਦਾ ਵਾ, ਤਾਂ ਜ਼ਰੂਰ ਉਦੋਂ ਇਹਨੂੰ ਕਰ ਲਈਦਾ ਜੀ।
ਸੋ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਕਿਉਂਕਿ ਅੱਜ ਕੱਲ੍ਹ ਬੱਚਿਆਂ ਦੇ ਸੁਪਨੇ ਹੈ ਕਿ ਵੀਜ਼ਾ ਲਵਾ ਕੇ ਬਾਹਰ ਜਾਈਏ ਤੇ ਉੱਥੇ ਆਪਣੀ ਇੱਕ ਗੈਲਰੀ ਬਣਾਈਏ, ਉੱਥੇ ਇੱਕ ਬਗੀਚਾ ਬਣਾਈਏ।
<laughs> ਬਿਲਕੁਲ।
ਸੋ ਮੈਸੇਜ ਕੀ ਦੇਣਾ ਚਾਹੁੰਦੇ ਹੋ? ਕਿਉਂਕਿ ਕੁਦਰਤ ਦੀ ਗੋਦ ਦੇ ਵਿੱਚ ਬੈਠੇ ਹੋਏ ਹੋ ਤੁਸੀਂ।
ਤੁਸੀਂ ਬਿਲਕੁਲ ਸਹੀ ਕਿਹਾ ਜੀ। ਦੇਖੋ, ਬਲਿਹਾਰੀ ਕੁਦਰਤ ਵਸਿਆ, ਇਹ ਸਾਡੇ ਕੋਲ ਉਹ ਚੀਜ਼ ਹੈ ਜਿਹਦੇ 'ਚ ਸਾਡਾ ਕੁਦਰਤ ਵਸਦਾ ਪਿਆ।
ਹੂੰ।
ਬਾਹਰ ਜਾਣ ਦਾ ਵੀ ਬਹੁਤ ਅੱਜ ਕਰੇਜ਼ ਯੰਗਸਟਰ ਦੇ ਵਿੱਚ ਹੈਗਾ, ਪਰ ਮੈਂ ਇੱਕ ਜ਼ਰੂਰ ਗੁਜ਼ਾਰਿਸ਼ ਕਰਾਂਗਾ ਕਿ ਜਿਵੇਂ ਅੱਜ ਬਹੁਤ ਸਾਰੇ ਮੇਰੇ ਵੀਰ ਐਸੇ ਜੋ ਪੇਸ਼ੇ ਵਜੋਂ ਆਪਣੇ ਔਰਗੈਨਿਕ ਖੇਤੀ ਵਾਲੇ ਪਾਸੇ ਮੁੜ ਚੁੱਕੇ ਹੋਏ ਨੇ, ਕਿਉਂਕਿ ਜੋ ਸਾਡਾ ਰੰਗਲਾ ਪੰਜਾਬ ਹੈ ਉਹ ਇੱਥੇ ਹੀ ਅਸੀਂ ਆਪਣਾ ਸਵਾਰੀਏ, ਕਿਉਂਕਿ ਪਰਿਵਾਰ ਦੇ ਵਿੱਚ ਜਦੋਂ ਅਸੀਂ ਆਪਣੇ ਜੀਆਂ ਦੇ ਵਿੱਚ ਰਹਿੰਦੇ ਹਾਂ ਤਾਂ ਜੋ ਖੁਸ਼ਹਾਲੀ ਇੱਥੇ ਮਾਣਦੇ ਹਾਂ ਉਹ ਸ਼ਾਇਦ ਬਾਹਰ ਜਾ ਕੇ ਨਹੀਂ ਸਾਨੂੰ ਸਕੂਨ ਮਿਲਦਾ। ਸੋ ਮਨ ਦਾ ਜੋ ਸਕੂਨ ਹੈ, ਜੋ ਖੁਸ਼ੀ ਹੈ, ਉਹ ਸਾਰੀ ਇਸ ਜਗ੍ਹਾ ਉੱਤੇ ਹੈਗੀ। ਸੋ ਕਾਈਂਡਲੀ ਮੈਂ ਇਹ ਰਿਕੁਐਸਟ ਕਰੂੰਗਾ ਸਾਰੇ ਵਿਊਵਰਸ ਨੂੰ ਕਿ ਆਪਾਂ ਆਪਣੇ ਵਾਤਾਵਰਨ ਦੀ ਸੰਭਾਲ ਕਰਦੇ ਹੋਏ ਆਪਣੇ ਇਸ ਜਗ੍ਹਾ ਉੱਤੇ ਹੀ ਮਾਣ ਪਿਆਰ ਆਪਣੇ ਪਰਿਵਾਰ ਨੂੰ ਦਈਏ, ਆਪਣੇ ਦੇਸ਼ ਨੂੰ ਦਈਏ। ਬਾਣੀ ਨਾਲ ਨਾਲ ਪੜ੍ਹਦੇ ਜਾਈਦਾ ਅਤੇ ਉਹ ਬਾਣੀ ਦੇ ਨਾਲ ਇੱਕ ਤਾਂ ਐਸਾ ਵਿੱਚ ਰੁੱਝ ਜਾਈਦਾ ਕਿ ਕਈ ਵੇਲੇ ਕੋਈ ਥਕਾਵਟ ਹੋਈ ਵੀ ਹੁੰਦੀ ਤਾਂ ਉਹ ਵੀ ਮਹਿਸੂਸ ਨਹੀਂ ਹੁੰਦੀ, ਕਿਉਂਕਿ ਇਹ ਵੀ ਇੱਕ ਕੁਦਰਤ ਦਾ ਹੀ ਕੰਮ ਹੈ ਜੋ ਜ਼ਿੰਮਾ ਕੁਦਰਤ ਨੇ ਸਾਡੇ ਪਰਿਵਾਰ ਨੂੰ ਲਾਇਆ ਹੋਇਆ, ਮੇਰੇ ਪਿਤਾ ਜੀ ਨੂੰ, ਮੈਨੂੰ ਲਾਇਆ ਹੋਇਆ। ਤੋ ਇਹ ਬਾਣੀ ਦਾ ਜੋ ਸਾਰਾ ਨਾਲ ਨਾਲ ਹੈ, ਇਹ ਚੱਲਦਾ ਹੀ ਰਹਿੰਦਾ ਹੈ।
ਕਿਆ ਨਾਮ ਆਪਕਾ?
ਹਰਗਮਦੀਪ ਸਿੰਘ।
ਅੱਛਾ, ਕੀ ਕਹਿਣਾ ਚਾਹੁੰਦੇ ਹੋ, ਇੱਥੇ ਤੁਸੀਂ ਪਾਣੀ ਲਗਾਉਂਦੇ ਹੁੰਦੇ ਹੋ ਬੂਟਿਆਂ ਨੂੰ, ਕਿਵੇਂ ਦਾ ਲੱਗਦਾ?
ਮੈਂ ਸਕੂਲੋਂ ਆਣ ਕੇ ਵੀ ਕੱਪੜੇ ਚੇਂਜ ਕਰਕੇ ਅਤੇ ਪਾਣੀ ਪਾਉਂਦਾ ਹਾਂ ਹਰ ਵੇਲੇ ਅਤੇ ਖੁਸ਼ਬੂ ਵੀ ਬਹੁਤ ਵਧੀਆ ਆਉਂਦੀ ਆ।
ਪੜ੍ਹਦੇ ਵੀ ਇਹਦੇ ਵਿੱਚ ਬੈਠ ਕੇ ਹੁੰਦੇ ਹੋ?
ਹਾਂਜੀ।
ਕਿਵੇਂ ਕਿੰਨਾ ਵਧੀਆ ਲੱਗਦਾ, ਪਾਪਾ ਵੀ ਦਾਦੂ ਵੀ ਸਾਰੇ ਇੱਥੇ ਬੈਠ ਕੇ ਸੇਵਾ ਕਰਦੇ ਆ।
ਬਹੁਤ ਵਧੀਆ ਲੱਗਦਾ।
ਤੁਸੀਂ ਸ਼ਬਦ ਵੀ ਨਾਲ ਸੁਣਦੇ ਹੁੰਦੇ ਹੋ?
ਹਾਂਜੀ।
ਕਿਹੜੇ ਕਿਹੜੇ ਸ਼ਬਦ ਸੁਣਦੇ ਹੋ ਨਾਲ?
ਨਾਲ ਮੈਂ ਸਾਰੇ ਸੁਣਦਾ ਆ।
ਸਾਰੇ ਸੁਣਦੇ ਹੋ ਤੁਹਾਨੂੰ।
ਤੁਸੀਂ ਅੰਮ੍ਰਿਤ ਅੰਮ੍ਰਿਤ ਛਕਿਆ ਹੋਇਆ?
ਹਾਂਜੀ।
ਸਾਰਾ ਨਸ਼ੇ ਛੱਡ ਕੇ
ਸਾਰਾ ਨਸ਼ਾ ਛੱਡ ਕੇ ਘਰ ਦੇ ਵਿੱਚ ਫੁੱਲ ਬੂਟੇ ਲਗਾਓ
ਘਰ ਦੇ ਵਿੱਚ ਫੁੱਲ ਬੂਟੇ ਲਗਾਓ ਤੇ ਆਪਣਾ ਫਿਊਚਰ ਵਧੀਆ ਬਣਾਓ।
ਅਤੇ ਆਪਣਾ ਫਿਊਚਰ ਵਧੀਆ ਬਣਾਓ।
ਬਿਲਕੁਲ।
ਜਦੋਂ ਆਪਣੇ ਕਿਤੇ ਤੁਹਾਡੇ ਫਰੈਂਡ ਦਾ ਕੋਈ ਬਰਥਡੇ ਹੁੰਦਾ ਤਾਂ ਤੁਸੀਂ ਉਹਨਾਂ ਨੂੰ ਗਿਫਟ ਦਿੰਦੇ ਹੋ ਫੁੱਲਾਂ ਨੂੰ?
ਹਾਂਜੀ।
ਹੂੰ।
ਹੂੰ।
ਗਿਫਟ ਦਿੰਦੇ ਹੋ ਨਾ ਤੁਸੀਂ ਫੁੱਲਾਂ ਦੇ, ਹੈ ਨਾ?
ਹਾਂਜੀ।
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.